ਗਾਈਜ਼, ਆਪਾਂ ਭਰਵੇਂ ਬੈਂਗਣਾਂ ਦੀ ਸਬਜ਼ੀ ਬਣਾਉਣ ਲੱਗੇ। ਵੇਖੋ, ਇਹ ਹੈਗਾ ਬੇਸਣ। ਆਪਾਂ ਇਹ ਭੁੱਜਿਆ ਪਿਆ ਬੇਸਣ ਥੋੜ੍ਹੇ ਜਿਹੇ ਘਿਓ ਦੇ ਵਿੱਚ, ਤੇ ਭੁੱਜੇ ਹੋਏ ਛੋਲੇ ਵੀ ਜਿਹੜੇ ਰਹਿੰਦੇ, ਉਹ ਵੀ ਕੁੱਟੇ ਆਪਾਂ ਇਹਦੇ ਵਿੱਚ ਪਾਉਣੀ। ਹੁਣ ਥੋੜ੍ਹਾ ਨੂਣ ਪਾ ਦੇਣਾ ਆਪਾਂ, ਤੇ ਥੋੜ੍ਹਾ ਪਾਉਣਾ ਆਪਾਂ, ਥੋੜ੍ਹੀ ਮਿਰਚ ਪਾਉਣੀ ਲਾਲ, 1 ਚਮਚ ਮਿਰਚ ਸਵਾਦ ਅਨੁਸਾਰ। ਤੇ ਫੇਰ ਪਾਉਣੀ ਹਲਦੀ ਥੋੜ੍ਹੀ ਜਿਹੀ, ਇਹ ਵੀ ਜਿੰਨੀ ਤੁਸੀਂ ਪਾ ਸਕਦੇ ਪਾਓ ਹਲਦੀ। ਫਿਰ ਇਹਨੂੰ ਥੋੜ੍ਹਾ ਜਿਹਾ ਹੱਥ ਦੇ ਨਾਲ ਮਿਕਸ ਕਰੋ। ਮਿਕਸ ਕੀਤਾ ਆਪਾਂ, ਤੇ ਫਿਰ ਆਪਾਂ ਲਾਉਣਾ ਤੜਕਾ। ਇੱਧਰ ਜੀਰਾ ਪਾਤਾ, ਫਿਰ ਜੀਰਾ ਪਾਇਆ ਆਪਾਂ। ਹੁਣ ਪਾਉਣਾ ਇਹਦੇ ਵਿੱਚ ਲਸਣ, ਅਦਰਕ, ਸਾਰਾ ਕੁਝ ਕੁੱਟ ਕੇ ਪਾਤਾ ਆਪਾਂ। ਉਹ ਆਪਾਂ ਪਿਆਜ਼ ਵੀ ਪਾਤੇ, ਪਿਆਜ਼ ਵੀ ਵਿੱਚ ਹੀ ਪਾਤੇ ਆਪਾਂ। ਵੇਖ ਲਓ, ਵਿੱਚ ਹੀ ਪਿਆਜ਼ ਨੂੰ ਚੰਗੀ ਤਰ੍ਹਾਂ ਬਣਨ ਦੇਣਾ ਹੈ। ਪਿਆਜ਼ ਨੂੰ ਇਹ ਕਰਨ ਦੇਣਾ, ਭੁੱਜਣ ਦੇਣਾ ਚੰਗੀ ਤਰ੍ਹਾਂ। ਗਾਈਜ਼, ਮੈਂ ਬੋਲਿਆ ਨਹੀਂ ਜਾਂਦਾ ਮੇਰੇ ਕੋਲੋਂ ਚੰਗੀ ਤਰ੍ਹਾਂ। ਵੇਖ ਲਓ, ਜੇ ਪਸੰਦ ਆਈ ਤਾਂ ਤੁਸੀਂ ਲਾਈਕ ਵੀ ਕਰੋ, ਤੁਹਾਡੀ ਮਰਜ਼ੀ। ਵੇਖੋ, ਆਪਾਂ ਇਹਦੇ ਵਿੱਚ ਵੀ ਹਲਦੀ ਪਾਉਣੀ ਤੇ ਥੋੜ੍ਹੀ ਮਿਰਚ ਪਾਉਣੀ ਸਵਾਦ ਅਨੁਸਾਰ, ਤੇ ਨੂਣ ਵੀ ਪਾਉਣਾ। ਨਮਕ ਇਹਦੇ ਵਿੱਚ ਪਾਤਾ ਆਪਾਂ, ਤੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰੋ। ਮਸਾਲਾ ਹੈ, ਮੈਗੀ ਮਸਾਲਾ ਹੈਗਾ ਗਾਈਜ਼, ਮੈਗੀ ਮਸਾਲਾ ਪਾ ਸਕਦੇ ਆਪਾਂ। ਵੇਖ ਲਓ, ਫਿਰ ਪਾਓ ਥੋੜ੍ਹੇ ਜਿਹੇ ਟਮਾਟਰ ਚੀਰ ਕੇ। ਉਹ ਵੇਖੋ, ਕੱਟੇ ਆਪਾਂ ਟਮਾਟਰ ਪਾਤੇ, ਥੋੜ੍ਹਾ ਵਧੀਆ ਲੱਗਦਾ ਇਹਦੇ ਨਾਲ, ਟਮਾਟਰ ਦੇ ਨਾਲ ਵੀ ਤੜਕਾ ਥੋੜ੍ਹਾ ਵਧੀਆ ਬਣ ਜਾਂਦਾ। ਵੇਖ ਲਓ ਜੀ, ਫਿਰ ਆਪਾਂ ਬੈਂਗਣਾਂ ਨੂੰ ਉਹ ਜਿਹੜਾ ਬਣਾਇਆ ਸੀ ਨਾ ਬੇਸਣ ਵਾਲਾ, ਉਹ ਭਰ ਕੇ ਫਿਰ ਆਪਾਂ ਉਹਦੇ ਵਿੱਚ ਤੜਕਿਆ ਸੁੱਟ ਇਹ ਕੀਤੇ, ਪਾਤੇ, ਤੜਕਿਆ ਪਾਏ ਆਪਾਂ। ਵੇਖ ਲਓ, ਇਹਨੂੰ ਚੰਗੀ ਤਰ੍ਹਾਂ ਭੁੱਜਣ ਦੇਣਾ, ਹੁਣ ਵਧੀਆ ਬਣ ਜਾਂਦੇ। ਫਿਰ ਥੋੜ੍ਹਾ ਜਿਹਾ ਗਰਮ ਗਰਮ ਇਹਦੇ ਵਿੱਚ ਪਾਣੀ ਪਾ ਦਿਓ। ਵੇਖ ਲਓ, ਇਹਦੇ ਵਿੱਚ ਪਾਉਣਾ ਆਪਾਂ ਗਰਮ ਪਾਣੀ, ਥੋੜ੍ਹਾ ਭਾਪ ਦੇ ਕੇ। ਵੇਖ ਲਓ, ਗਰਮ ਪਾਣੀ ਪਾ ਕੇ ਮਾੜਾ ਜਿਹਾ ਗਰਮ ਪਾਣੀ ਥੋੜ੍ਹਾ ਗਰਮ ਕਰਕੇ ਹੀ ਪਾਉਣਾ ਇਹਦੇ ਵਿੱਚ। ਵੇਖੋ ਜੀ ਗਾਇਜ਼, ਜੇ ਪਸੰਦ ਆਈ ਤੁਹਾਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤੁਹਾਡੀ ਮਰਜ਼ੀ ਜੀ। ਵੇਖ ਲਓ। ਕੋਈ ਕਹਿੰਦੇ ਤੇਰਾ ਚੈਨਲ ਨਹੀਂ ਚੱਲੂਗਾ, ਤੈਨੂੰ ਬੰਦ ਕਰਨਾ ਪੈਣਾ, ਐਵੇਂ ਕਹੀ ਜਾਂਦੇ। ਚਲੋ ਵੇਖ ਲਓ ਤੁਸੀਂ, ਤੁਹਾਡੀ ਮਿਹਰਬਾਨੀ ਗਾਇਜ਼। ਵੇਖ ਲਓ ਜੀ, ਆਪਾਂ ਪਾਣੀ ਪਾਤਾ ਇਹਦੇ ਵਿੱਚ। ਵੇਖੋ। ਲਓ ਜੀ, ਗਰੀਬਾਂ ਨੂੰ ਕੌਣ ਕਰਦਾ ਸ਼ੇਅਰ, ਕੌਣ ਕਰੂ ਉਹਨਾਂ ਨੂੰ ਗਰੀਬ ਨੂੰ ਲਾਈਕ, ਅਗਲੇ ਦੀ ਮਰਜ਼ੀ। ਵੇਖੋ, ਸਬਜ਼ੀ ਬਣਾਤੀ ਮੈਂ ਗਾਇਜ਼।